ਚੰਦ ਸਕਿੰਟਾਂ ਵਿੱਚ।
ਆਬਵੀਅਸਲੀ ਜੀ, ਇਹ ਕਿਉਂਕਿ ਜਿਹੜੀ ਇਹ ਸਨੈਚ ਕਰਕੇ ਸਰਹੰਦ ਦੇ ਕੋਲੋਂ ਗੱਡੀ ਲੈ ਕੇ ਆਏ ਸੀ ਸਵਿਫਟ, ਉਹਨੂੰ ਅੱਗੇ ਲਗਾ ਕੇ ਇਹਨਾਂ ਨੇ ਸਾਡੇ ਏਰੀਏ ਚੋਂ, ਜੈਤੋ ਪੁਲਿਸ ਸਟੇਸ਼ਨ ਤੋਂ ਬਠਿੰਡਾ ਰੋਡ ਤੋਂ ਸੇਵੇ ਵਾਲਾ ਦੇ ਨੇੜੋਂ ਇਹਨਾਂ ਨੇ ਗੱਡੀ ਦੀ ਸਨੈਚਿੰਗ ਕੀਤੀ ਸੀ। ਮੇਨ ਦੋਸ਼ੀ ਜਿਹੜਾ ਇਹਨਾਂ ਦਾ ਜੁਗਰਾਜ ਸਿੰਘ ਉਰਫ ਯੁਵਰਾਜ ਹੈ, ਮਨਪਿੰਦਰ ਸਿੰਘ ਮੰਨਾ, ਮੀਤਪਾਲ ਸਿੰਘ ਉਰਫ ਮੀਤਾ, ਹਰਮਨਦੀਪ ਸਿੰਘ, ਇਹ ਚਾਰੋਂ ਹੀ ਬੰਦੇ ਤਰਨਤਾਰਨ ਦੇ ਵਸਨੀਕ ਹਨ, ਜਿਹਦੇ ਵਿੱਚ ਚਾਰ ਦੋਸ਼ੀਆਂ ਨੂੰ ਸਾਡੀ ਖੋਹ ਕੀਤੀ ਹੋਈ ਕਾਰ ਸਮੇਤ ਇੱਕ ਹੋਰ ਇਹਨਾਂ ਨੇ ਵਾਰਦਾਤ ਸਰਹੰਦ ਦੇ ਨੇੜੇ ਕੀਤੀ ਸੀ, ਉਹ ਵੀ ਇਹਨਾਂ ਨੇ ਇੱਕ ਸਵਿਫਟ ਗੱਡੀ ਡਿਜ਼ਾਇਰ ਇੱਦਾਂ ਹੀ ਗਨ ਪੁਆਇੰਟ ਤੇ ਖੋਹ ਕੀਤੀ ਸੀ। ਇਹ ਬੇਸਿਕਲੀ ਇਹਨਾਂ ਦਾ ਤਰੀਕਾ ਵਾਰਦਾਤ ਇਹੀ ਸੀ ਕਿ ਗੱਡੀ ਅੱਗੇ ਲਾਉਂਦੇ ਆ ਔਰ ਗਨ ਪੁਆਇੰਟ ਦੇ ਉੱਤੇ ਇਹ ਵੈਪਨ ਤੇ ਜ਼ੋਰ ਨਾਲ ਗੱਡੀ ਸਨੈਚ ਕਰਕੇ ਤੇ ਲੈ ਜਾਂਦੇ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਪੁਲਿਸ ਵੱਲੋਂ ਪੂਰੇ ਪੰਜਾਬ ਵਿੱਚ ਇੱਕ ਸਰਗਰਮ ਗੱਡੀਆਂ ਦੀ ਖੋਹ ਕਰਨ ਵਾਲੇ ਗਰੋਹ ਦੇ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਇਸ ਗਰੋਹ ਦਾ ਪਰਦਾਫਾਸ਼ ਕੀਤਾ ਹੈ ਤੇ ਇਹਨਾਂ ਕੋਲੋਂ ਦੋ ਖੋਹੀਆਂ ਹੋਈਆਂ ਕਾਰਾਂ, ਇੱਕ ਪਿਸਤੌਲ ਤੇ ਜਿੰਦਾ ਕਾਰਤੂਸ ਵੀ ਮਿਲਿਆ। ਜਾਣਕਾਰੀ ਦੇ ਅਨੁਸਾਰ ਗ੍ਰਿਫਤਾਰ ਕੀਤੇ ਗਏ ਇਹ ਗਰੋਹ ਦੇ ਮੈਂਬਰ ਆ ਜਿਹੜੇ, ਇਹ ਲਗਭਗ ਸਾਰੇ ਹੀ ਤਰਨਤਾਰਨ ਦੇ ਨਾਲ ਸੰਬੰਧਿਤ ਆ ਤੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਜਾ ਕੇ ਵਾਰਦਾਤ ਨੂੰ ਅੰਜਾਮ ਦਿੱਤੇ ਸੀ। ਬੀਤੇ ਦਿਨੀ ਇਹਨਾਂ ਨੇ ਜੈਤੋ ਹਲਕੇ ਦੇ ਵਿੱਚ ਸੇਵੇ ਵਾਲਾ ਪਿੰਡ ਤੋਂ ਇੱਕ ਵਰਨਾ ਕਾਰ ਤੇ ਵਾਪਸ ਜਾ ਰਹੇ ਵਿਅਕਤੀ ਦੀ ਕੁੱਟਮਾਰ ਕੀਤੀ ਸੀ ਤੇ ਉਸ ਤੋਂ ਕਾਰ ਵੀ ਖੋਹ ਲਈ ਸੀ, ਪਿਸਤੌਲ ਦੀ ਨੋਕ ਤੇ ਉਸ ਤੋਂ ਪੈਸੇ ਵੀ ਖੋਹ ਲਏ ਸੀ। ਇਹ ਇੱਕ ਸਵਿਫਟ ਡਿਜ਼ਾਇਰ ਗੱਡੀ ਤੇ ਆਏ ਸੀ। ਜਿਹੜੀ ਇਹਨਾਂ ਨੇ ਇਹ ਗੱਡੀ ਜਿਸ ਤੇ ਆਏ ਸੀ, ਉਹ ਵੀ ਸਰਹੰਦ ਨਜ਼ਦੀਕ ਤੋਂ ਕਿਸੇ ਵਿਅਕਤੀ ਤੋਂ ਦਸ ਅਗਸਤ ਨੂੰ ਖੋਹੀ ਸੀ ਤੇ ਉਸ ਤੋਂ ਬਾਅਦ ਇਹ ਗੱਡੀ ਉਹਨਾਂ ਨੇ ਖੋਹੀ ਆ। ਪੁਲਿਸ ਅਨੁਸਾਰ ਹੁਣ ਇਹ ਕਿਸੇ ਹੋਰ ਗੱਡੀ ਖੋਹਣ ਦੀ ਤਾਕ ਦੇ ਵਿੱਚ ਹਾਈਵੇ ਦੇ ਨਜ਼ਦੀਕ ਘੁੰਮ ਰਹੇ ਸੀ ਤੇ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ। ਇਹਨਾਂ ਦੀ ਪਛਾਣ ਹਰਮਨਦੀਪ ਸਿੰਘ ਉਰਫ ਹਰਮਨ, ਜਗਰਾਜ ਸਿੰਘ ਉਰਫ ਯੁਵਰਾਜ ਸਿੰਘ, ਮੀਤਪਾਲ ਸਿੰਘ ਉਰਫ ਮੀਤਾ ਅਤੇ ਮਨਪਿੰਦਰ ਸਿੰਘ ਉਰਫ ਮੰਨਾ, ਇਹ ਸਾਰੇ ਵਾਸੀ ਪੀਰ ਬਖਸ਼, ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਆ। ਪੁਲਿਸ ਦੇ ਅਨੁਸਾਰ ਇਹਨਾਂ ਸਾਰਿਆਂ ਦਾ ਰਿਕਾਰਡ ਪਹਿਲਾਂ ਵੀ ਕਾਫੀ ਖਰਾਬ ਆ ਤੇ ਪਹਿਲਾਂ ਵੀ ਇਹਨਾਂ ਤੇ ਇਸ ਤਰ੍ਹਾਂ ਦੇ ਕਈ ਪਰਚੇ ਦਰਜ ਆ।
ਥਾਣਾ ਜੈਤੋ ਦੇ ਏਰੀਏ ਵਿੱਚ ਦਿਨ ਦਿਹਾੜੇ ਇੱਕ ਚਾਰ ਵਿਅਕਤੀਆਂ ਵੱਲੋਂ ਕਾਰ ਸਨੈਚਿੰਗ ਕੀਤੀ ਗਈ ਸੀ। ਵਰਨਾ ਕਾਰ, ਨੰਬਰ ਸੀਗਾ ਉਹਦਾ P B ਤੀਹ A A ਚੁਤਾਲੀ ਛਿਆਹਠ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਹੈ Crime ਮੁਕਤ ਪੰਜਾਬ। ਉਸ ਦੇ ਸੰਦਰਭ ਵਿੱਚ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਸਾਡੇ ਡੀਜੀਪੀ ਸਾਹਿਬ ਦੀਆਂ ਸਖਤ ਹਦਾਇਤਾਂ ਦੇ ਮੁਤਾਬਕ ਮਾਨਯੋਗ ਐਸਐਸਪੀ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਸਾਹਿਬ Faridkot ਨੇ ਇਸ ਜੁਰਮ ਦੀ ਸੰਜੀਦਗੀ ਨੂੰ ਸਮਝਦਿਆਂ ਤੁਰੰਤ ਐਸ ਡੀਐਸਪੀ ਡੀ ਔਰ ਸੀਆਈਏ ਟੂ ਦੀਆਂ ਟੀਮਾਂ ਔਰ ਡੀਐਸਪੀ ਸਬ ਡਿਵੀਜ਼ਨ ਜੈਤੋ ਦੀਆਂ ਅਲੱਗ-ਅਲੱਗ ਟੀਮਾਂ ਬਣਾ ਕੇ ਇਸ ਵਾਰਦਾਤ ਨੂੰ ਟਰੇਸ ਕਰਨ ਲਈ ਦਿਸ਼ਾ ਨਿਰਦੇਸ਼ ਦਿੱਤੇ, ਜਿਸ ਦੀ ਕਾਰਵਾਈ ਕਰਦਿਆਂ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਗਿਆ, ਜਿਹਦੇ ਵਿੱਚ ਚਾਰ ਦੋਸ਼ੀਆਂ ਨੂੰ ਸਾਡੀ ਖੋਹ ਕੀਤੀ ਹੋਈ ਕਾਰ ਸਮੇਤ ਇੱਕ ਹੋਰ ਇਹਨਾਂ ਨੇ ਵਾਰਦਾਤ ਸਰਹੰਦ ਦੇ ਨੇੜੇ ਕੀਤੀ ਸੀ। ਉਹ ਵੀ ਇਹਨਾਂ ਨੇ ਇੱਕ ਸਵਿਫਟ ਗੱਡੀ ਡਿਜ਼ਾਇਰ ਇੱਦਾਂ ਹੀ ਗਨ ਪੁਆਇੰਟ ਤੇ ਖੋਹ ਕੀਤੀ ਸੀ। ਉਹ ਦੋ ਵਾਹੀਕਲਾਂ ਸਮੇਤ ਕੱਲ੍ਹ ਸਾਡੀਆਂ ਟੀਮਾਂ ਨੇ ਇਹਨਾਂ ਨੂੰ ਕਰੀਬ ਤਿੰਨ ਵਜੇ ਬੀੜ ਸੇਖਾਂ ਦੇ ਕੋਲੋਂ ਗ੍ਰਿਫਤਾਰ ਕੀਤਾ। ਦੋ ਕਾਰਾਂ ਖੋਹ ਕੀਤੀਆਂ, ਪਲੱਸ ਇਹਨਾਂ ਦੇ ਕੋਲੋਂ ਇੱਕ ਵੈਪਨ ਜਿਹੜਾ ਬੱਤੀ ਬੋਰ ਪਿਸਟਲ ਕੰਟਰੀ ਮੇਡ ਉਹ ਬਰਾਮਦ ਕੀਤਾ ਹੈ, ਜਿਹਦੇ ਵਿੱਚ ਮੇਨ ਦੋਸ਼ੀ ਜਿਹੜਾ ਇਹਨਾਂ ਦਾ ਜੁਗਰਾਜ ਸਿੰਘ ਉਰਫ ਯੁਵਰਾਜ ਹੈ, ਮਨਪਿੰਦਰ ਸਿੰਘ ਮੰਨਾ, ਮੀਤਪਾਲ ਸਿੰਘ ਉਰਫ ਮੀਤਾ, ਹਰਮਨਦੀਪ ਸਿੰਘ, ਇਹ ਚਾਰੋਂ ਹੀ ਬੰਦੇ ਤਰਨਤਾਰਨ ਦੇ ਵਸਨੀਕ ਹਨ। ਉੱਥੋਂ ਇਹ ਆਏ ਆ, ਜਿਨ੍ਹਾਂ ਦੇ ਵਿੱਚੋਂ ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਐਸਟੈਬਲਿਸ਼ ਹੋਈ ਕਿ ਇਹਨਾਂ ਦੇ ਵਿੱਚ ਦੋ ਬੰਦੇ ਹੈ, ਜਿਹੜਾ ਯੁਵਰਾਜ ਔਰ ਮਨਪਿੰਦਰ, ਇਹਨਾਂ ਤੇ ਪਹਿਲਾਂ ਵੀ ਆਰਮਜ਼ ਐਕਟ ਦੇ ਪਰਚੇ ਦਰਜ ਆ। ਜਿਹੜੀ ਸੀਆਈਏ ਟੀਮ ਸਾਡੀ ਇਨਵੈਸਟੀਗੇਟ ਕਰ ਰਹੀ ਹੈ, ਇਹਨਾਂ ਨੇ ਹੋਰ ਕਿਹੜੇ ਕਿਹੜੇ ਪੰਜਾਬ ਦੇ ਵਿੱਚ Crime ਕੀਤੇ ਆ। ਇਹ ਬੇਸਿਕਲੀ ਇਹਨਾਂ ਦਾ ਤਰੀਕਾ ਵਾਰਦਾਤ ਇਹੀ ਸੀ ਕਿ ਗੱਡੀ ਅੱਗੇ ਲਾਉਂਦੇ ਆ ਔਰ ਗਨ ਪੁਆਇੰਟ ਦੇ ਉੱਤੇ ਇਹ ਵੈਪਨ ਤੇ ਜ਼ੋਰ ਨਾਲ ਗੱਡੀ ਸਨੈਚ ਕਰਕੇ ਤੇ ਲੈ ਜਾਂਦੇ ਆ। ਚਾਰਾਂ ਦੋਸ਼ੀਆਂ ਦੇ ਅਪਰਾਧੀਆਂ ਦੇ ਵਿੱਚ ਦੋ ਅਪਰਾਧੀ ਹਨ, ਯੁਵਰਾਜ ਸਿੰਘ ਔਰ ਮਨਪਿੰਦਰ ਸਿੰਘ, ਜਿਨ੍ਹਾਂ ਤੇ ਪਹਿਲਾਂ ਵੀ ਆਰਮਜ਼ ਐਕਟ ਦੇ ਪਰਚੇ ਦਰਜ ਆ।
ਸਰ, ਇਹ ਜਿਹੜੀਆਂ ਖੋਹ ਕੀਤੀਆਂ ਗੱਡੀਆਂ ਤੇ ਕੋਈ ਵਾਰਦਾਤ ਕਰਦੇ ਆ ਕਿ ਕੀ?
ਆਬਵੀਅਸਲੀ ਜੀ, ਇਹ ਕਿਉਂਕਿ ਜਿਹੜੀ ਇਹ ਸਨੈਚ ਕਰਕੇ ਸਰਹੰਦ ਦੇ ਕੋਲੋਂ ਗੱਡੀ ਲੈ ਕੇ ਆਏ ਸੀ ਸਵਿਫਟ, ਉਹਨੂੰ ਅੱਗੇ ਲਗਾ ਕੇ ਇਹਨਾਂ ਨੇ ਸਾਡੇ ਏਰੀਏ ਚੋਂ ਜੈਤੋ ਪੁਲਿਸ ਸਟੇਸ਼ਨ ਤੋਂ ਬਠਿੰਡਾ ਰੋਡ ਤੋਂ ਸੇਵੇ ਵਾਲਾ ਦੇ ਨੇੜੋਂ ਇਹਨਾਂ ਨੇ ਗੱਡੀ ਦੀ ਸਨੈਚਿੰਗ ਕੀਤੀ ਸੀ, ਜਿਸ ਦੇ ਸੰਦਰਭ ਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਇੱਕੀ ਪੱਚੀ ਅੱਠ ਪੱਚੀ ਦਰਜ ਕਾਇਮ ਕੀਤਾ ਗਿਆ ਸੀ। ਉਸ ਦੀ ਤਹਿਕੀਕਾਤ ਦੇ ਸੰਬੰਧ 'ਚ ਹੀ ਸਾਡੇ ਐਸਐਸਪੀ ਸਾਹਿਬ ਨੇ ਵੱਖ-ਵੱਖ ਟੀਮਾਂ ਬਣਾਈਆਂ ਸੀ। ਉਹ ਟੈਕਨੀਕਲ ਵਿੰਗ ਔਰ ਸਾਡੀ ਅਲੱਗ-ਅਲੱਗ ਟੀਮਾਂ ਦੀ ਆਪਸੀ ਕੋਆਪਰੇਸ਼ਨ ਇੱਕ ਦੂਜੇ ਨਾਲ ਇਹ ਅਸੀਂ ਮੁਕੱਦਮਾ ਟ੍ਰੇਸ ਕੀਤਾ। ਆਬਵੀਅਸਲੀ।